ਕਰਨੇ ਆ। ਤੇ ਜਿਵੇਂ ਹੁਣ ਤੁਸੀਂ ਸਕਰੀਨ ਤੇ ਇਸ ਵੇਲੇ ਦੇਖ ਰਹੇ ਹੋ, ਬਾਸੀ ਸਾਹਿਬ ਨੇ ਵੀ ਦੱਸਿਆ ਵੀ ਕੁਝ ਔਰਤਾਂ ਟੂਣਾ ਕਰ ਰਹੀਆਂ ਤੇ ਕਿਸੇ ਬਾਬੇ ਦਾ ਨਾਂ ਲਿਆ ਇਹਨਾਂ ਨੇ। ਇਹ ਵੀਡੀਓ ਦਿਖਾਉਣ ਤੋਂ ਪਹਿਲਾਂ ਸਾਡੀ ਟੀਮ ਨੇ ਫੈਸਲਾ ਕੀਤਾ ਵੀ ਜਿਹੜਾ ਇਹ ਗੱਲ ਬੁੱਝ ਜੂ ਵੀ ਜਿਹੜੇ ਬਾਬੇ ਦਾ ਨਾਂ ਇਹ ਲੈ ਰਹੀਆਂ ਕਿਸੇ ਖੇਤਰਪਾਲ ਦਾ, ਉਹ ਬਾਬਾ ਕੈਨੇਡਾ ਦੇ ਵਿੱਚ ਕਿਹੜੇ ਵੀਜ਼ੇ ਤੇ ਆਇਆ, ਉਹਨੂੰ ਸਾਡੇ ਵੱਲੋਂ ਤਿੰਨ ਡੱਬੇ ਮਠਿਆਈ ਦੇ ਫ੍ਰੀ।
ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਔਰਤਾਂ ਵਹਿਮਾਂ ਭਰਮਾਂ ਵਿੱਚ ਫਸੀਆਂ ਨੇ। BRAMPTON ਦੇ ਵਿੱਚ ਇਹ ਤਿੰਨ ਔਰਤਾਂ ਜਿਹਨੇ ਕਿ ਪੂਜਾ ਕਰ ਰਹੀਆਂ ਨੇ ਬਾਬਾ ਖੇਤਰਫਲ, ਪਤਾ ਨਹੀਂ ਪਰ ਖੇਤਰਫਲ ਕਿਹੜਾ ਹੈ ਬਾਬਾ, ਸੌਰੀ ਮਾਫ ਕਰਨਾ ਮੇਰੀ ਲੈਂਗੁਏਜ ਨੂੰ। ਆਹ ਵੇਖੋ ਕੀ ਕਹਿੰਦੇ ਨੇ ਔਰਤਾਂ, ਜਰਾ ਵੇਖੋ, ਜਰਾ ਦਿਖਾ ਰਹੇ ਹਾਂ।
ਇਹ ਕੀ ਕਰ ਰਹੇ ਹੋ ਤੁਸੀਂ ਇੱਥੇ?
ਹਾਂਜੀ,
ਇਹ ਕੀ ਕਰ ਰਹੇ ਹੋ ਤੁਸੀਂ?
ਹਾਂ, ਕੀ ਕਹਿੰਦਾ ਜੀ?
ਦੀਵਾਲੀ ਦਾ ਮੱਥਾ ਟੇਕਦੇ ਪਏ।
ਦੀਵਾਲੀ ਦਾ ਮੱਥਾ।
ਦੀਵਾਲੀ ਦਾ ਮੱਥਾ ਇੱਥੇ ਰੋਡ ਤੇ?
ਹੋਰ ਕਿੱਥੇ ਥਾਂ ਹੈ ਨਹੀਂ।
ਹਾਂਜੀ,
ਹੋਰ ਬਾਈ ਥਾਂ ਹੈ ਨਹੀਂ ਕਿਤੇ।
ਉਹ ਜੀ, ਤੁਸੀਂ ਖੇਤਰਪਾਲ ਨੂੰ ਮੰਨਦੇ ਹੋ?
ਖੇਤਰਫਲ।
ਹਾਂਜੀ, ਖੇਤਰਪਾਲ ਬਾਬਾ ਜੀ, ਉਹਨਾਂ ਦਾ ਮੱਥਾ ਟੇਕਦੇ ਪਏ ਹਾਂ।
ਅੱਛਾ ਜੀ,
ਪਰ ਵੀਡੀਓ ਬਣਾਉਣ ਦੀ ਤਾਂ ਅੰਕਲ ਜੀ ਜ਼ਰੂਰਤ ਹੀ ਨਹੀਂ।
ਇੱਥੇ ਰੋਡ ਤੇ?
ਅੰਕਲ ਜੀ, ਤੁਸੀਂ ਖੇਤਰਪਾਲ ਜੰਡੀ ਦਾ ਬਾਬਾ ਜੀ ਜਾਣਦੇ ਹੋ?
ਜੀ ਆ ਸਾਡੇ ਜੰਡੀ ਦੇ
ਜੰਡੀ ਦੇ ਮੱਥਾ ਟੇਕਦੇ, ਉਹ ਟੇਕਦੇ, ਤੁਸੀਂ ਵੀਡੀਓ ਬਣਾ ਕੇ ਕੀ ਪ੍ਰੂਫ ਕਰਨਾ ਚਾਹੁੰਦੇ ਹੋ?
ਪਰ ਇੱਥੇ ਪਰ ਪਰ ਇੱਥੇ ਰੋਡ ਤੇ?
ਰੋਡ ਤੇ ਹੀ ਟਿਕਦਾ ਜੀ ਇਹਦਾ ਮੱਥਾ।
ਅੱਛਾ,
ਹਾਂਜੀ,
ਅੰਕਲ ਜੀ, ਵੀਡੀਓ ਬਣਾਉਣ ਦੀ ਜ਼ਰੂਰਤ ਹੀ ਨਹੀਂ, ਕੋਈ ਗਲਤ ਕੰਮ ਤਾਂ ਕਰ ਨਹੀਂ ਰਹੇ।
ਹਾਂ, ਕਿਉਂ ਜੀ?
ਇਹ ਹੈ ਹੀ ਗਲਤ ਕੰਮ ਆ ਰੋਡ ਤੇ।
ਰੋਡ ਤੇ ਕੀ ਹੈ?
ਕੈਨੇਡਾ ਪਰ ਇਜਾਜ਼ਤ ਨਹੀਂ ਦਿੰਦਾ ਰੋਡ ਤੇ ਕਰਨ ਦਾ ਇਹ।
ਨਹੀਂ ਜੀ, ਇਹ ਤਾਂ ਜਿਹੜੇ ਆਪਣਾ।
ਨਹੀਂ ਜੀ, ਇਹ ਇਹ ਸਾਰਾ ਰੋਡ ਤੇ ਜੋ ਹੀ ਕਰਦੇ ਗਲਤ ਹੈ ਇਹ।
ਰਿਸ਼ਵ, ਇਹਨਾਂ ਨੇ ਵੀਡੀਓ ਬਣਾ ਲਈ ਹੈ।
ਇਹਨਾਂ ਨੇ ਬਣਾਈ ਨਹੀਂ ਜੀ, ਅਸੀਂ ਟੀਵੀ ਤੇ ਵੀ ਦਿਖਾ ਦਿੱਤੀ ਹੈ ਜੀ। ਬਸ
ਹਾਂਜੀ, ਤੁਸੀਂ ਵੇਖ ਲਓ ਇੱਕ ਵਾਰ ਤੁਹਾਨੂੰ ਅਸੀਂ ਫੇਰ ਦਿਖਾਉਂਦੇ, ਉਸ ਤੋਂ ਬਾਅਦ ਅਸੀਂ ਟੈਲੀਫੋਨ ਲਾਈਨਸ ਓਪਨ ਕਰਨੀ ਚਾਹਾਂਗੇ। ਇਹ ਔਰਤਾਂ ਜਿਹੜੀਆਂ ਨੇ ਇਹ PUNJAB ਤੋਂ ਆਣ ਕੇ ਇਹੋ ਜਿਹੇ ਇੱਕ ਕਰਮ ਕਰਦੀਆਂ ਨੇ, ਇੱਕ ਕਰਮ ਨੇ। ਔਰ
ਬਸ ਬਾਕੀ ਬਸ ਬਾਕੀ ਇੱਕ ਗੱਲ ਤੁਸੀਂ ਹੋਰ ਨੋਟ ਕੀਤੀ, ਉਹ ਭੈਣ ਜੀ ਕਹਿ ਰਹੇ ਨੇ, ਕਹਿੰਦੇ ਇਹ ਬਾਬੇ ਦਾ ਮੱਥਾ ਕਹਿੰਦੇ ਸੜਕ ਤੇ ਹੀ ਟਿਕਦਾ, ਵੀ ਸੜਕ ਤੇ ਕਿਹੜਾ ਉਹਨੇ ਕੀ ਬਣਾਇਆ, ਤੇ ਬਾਕੀ ਜਿਹੜਾ ਬਾਬਾ ਤੁਹਾਡਾ ਆਪ ਸੜਕਾਂ ਤੇ ਤੁਰਿਆ ਫਿਰਦਾ ਤੁਹਾਨੂੰ ਮਹਿਲ ਕਿੱਥੇ ਲੈ ਦੂਗਾ। ਛੱਡੋ ਅੰਧ ਵਿਸ਼ਵਾਸਾਂ ਚੋਂ ਨਿਕਲੋ ਸੱਜਣੋ, ਚੰਗਾ ਦਿਨ ਆ, ਜ਼ਿੰਦਗੀ 'ਚ ਕੋਈ ਚੰਗੀ ਰੌਸ਼ਨੀ ਲੈ ਕੇ ਆਓ। ਬਾਕੀ ਵਿਸ਼ੂ ਨੇ ਕੁਛ ਨਹੀਂ ਕਰਨਾ, ਅਸੀਂ ਵੀ ਭੈਣ ਜੀ ਵੀਡੀਓ ਦਿਖਾਤੀ ਹੈ, ਇੱਕ ਵਾਰੀ ਫੇਰ ਦਿਖਾਉਣੇ ਆ।
ਅਸੀਂ
ਇਹ ਕੀ ਕਰ ਰਹੇ ਹੋ ਤੁਸੀਂ ਇੱਥੇ?
ਹਾਂਜੀ,
ਇਹ ਕੀ ਕਰ ਰਹੇ ਹੋ ਤੁਸੀਂ?
ਹਾਂ, ਕੀ ਕਹਿੰਦਾ ਜੀ?
ਦੀਵਾਲੀ ਦਾ ਮੱਥਾ ਟੇਕਦੇ ਪਏ।
ਦੀਵਾਲੀ ਦਾ ਮੱਥਾ।
ਦੀਵਾਲੀ ਦਾ ਮੱਥਾ ਇੱਥੇ ਰੋਡ ਤੇ?
ਹੋਰ ਕਿੱਥੇ ਥਾਂ ਹੈ ਨਹੀਂ।
ਹਾਂਜੀ,
ਹੋਰ ਬਾਈ ਥਾਂ ਹੈ ਨਹੀਂ ਕਿਤੇ।
ਉਹ ਜੀ, ਤੁਸੀਂ ਖੇਤਰਪਾਲ ਨੂੰ ਮੰਨਦੇ ਹੋ?
ਖੇਤਰਫਲ?
ਹਾਂਜੀ, ਖੇਤਰਪਾਲ ਬਾਬਾ ਜੀ, ਉਹਨਾਂ ਦਾ ਮੱਥਾ ਟੇਕਦੇ ਪਏ ਹਾਂ।
ਅੱਛਾ ਜੀ।
ਪਰ ਵੀਡੀਓ ਬਣਾਉਣ ਦੀ ਤਾਂ ਅੰਕਲ ਜੀ ਜ਼ਰੂਰਤ ਹੀ ਨਹੀਂ।
ਇੱਥੇ ਰੋਡ ਤੇ?
ਅੰਕਲ ਜੀ, ਤੁਸੀਂ ਖੇਤਰਪਾਲ ਜੰਡੀ ਦਾ ਬਾਬਾ ਜੀ ਜਾਣਦੇ ਹੋ?
ਜੀ ਇਹ ਸਾਡੇ ਵਾ- ਜੰਡੀ ਦੇ।
ਜੰਡੀ ਦੇ ਮੱਥਾ ਟੇਕਦਾ, ਉਹ ਟੇਕਦਾ। ਤੁਸੀਂ ਵੀਡੀਓ ਬਣਾ ਕੇ ਕੀ ਪ੍ਰੂਫ ਕਰਨਾ ਚਾਹੁੰਦੇ ਹੋ?
ਪਰ ਇੱਥੇ ਪਰ ਪਰ ਇੱਥੇ ਰੋਡ ਤੇ?
ਰੋਡ ਤੇ ਹੀ ਟਿਕਦਾ ਜੀ ਇਹਦਾ ਮੱਥਾ।
ਅੱਛਾ,
ਹਾਂਜੀ।
ਅੰਕਲ ਜੀ, ਵੀਡੀਓ ਬਣਾਉਣ ਦੀ ਜ਼ਰੂਰਤ ਹੀ ਨਹੀਂ, ਕੋਈ ਗਲਤ ਕੰਮ ਤਾਂ ਕਰ ਨਹੀਂ ਰਹੇ।
ਹਾਂ, ਕਿਉਂ ਜੀ?
ਇਹ ਹੈ ਹੀ ਗਲਤ ਕੰਮ ਆ ਰੋਡ ਤੇ।
ਰੋਡ ਤੇ ਕੀ ਹੈ?
ਕੈਨੇਡਾ ਪਰ ਇਜਾਜ਼ਤ ਨਹੀਂ ਦਿੰਦਾ ਰੋਡ ਤੇ ਕਰਨ ਦਾ ਇਹ।
ਨਹੀਂ ਜੀ, ਇਹ ਤਾਂ ਜਿਹੜਾ ਆਪਣਾ।
ਐਨੀਵੇ, ਸੋ ਅਸੀਂ ਆ ਮੈਂ ਦੇਖ ਲਓ ਕਿ ਕਹਿੰਦੇ ਜੀ ਅਸੀਂ ਖੇਤਰਫਲ ਜਿਹੜਾ ਬਾਬਾ ਆ ਉਹਨੂੰ ਪੂਜਦੀਆਂ।
ਨਹੀਂ ਜੀ, ਇਹ- ਇਹ ਸਾਰਾ ਰੋਡ ਤੇ ਜੋ ਹੀ ਕਰਦੇ ਗਲਤ ਹੈ ਇਹ।
ਇਹ ਕਿਹੜਾ ਬਾਬਾ ਅੰਤਰਾ? ਸੋ ਮੈਨੂੰ ਸਮਝ ਨਹੀਂ ਆਉਂਦੀ। ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬੇ 'ਚ ਬੈਠ ਕੇ ਤੁਸੀਂ ਬਾਣੀ ਨਾਮ ਸਿਮਰਨ ਜਿਹੜਾ ਹੁੰਦਾ ਹੈ ਗੁਰੂ ਘਰਾਂ ਵਿੱਚ, ਤੁਸੀਂ ਜਪਜੀ ਸਾਹਿਬ ਦਾ, ਰਹਿਰਾਸ ਦਾ, ਸੁਖਮਨੀ ਸਾਹਿਬ ਦਾ, ਚੌਪਈ ਸਾਹਿਬ ਦਾ ਪਾਠ ਸਰਵਣ ਕਰੋ। ਜੇ ਪੜ੍ਹ ਨਹੀਂ ਸਕਦੇ, ਕਰ ਨਹੀਂ ਸਕਦੀਆਂ, ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਜਾ ਕੇ ਤੁਸੀਂ ਬਰਤਨ ਸਾਫ਼ ਕਰ ਲਓ। ਆਹ ਜਿਹੜੇ ਚਰਿੱਤਰ ਆ ਜਿਹੜੇ ਆ ਤੁਸੀਂ ਕਰਦੀਆਂ, ਆਹ ਕਿਹੜਾ ਧਰਮ ਹੈ? ਕਿੰਨੀ ਸ਼ਰਮ ਵਾਲੀ ਗੱਲ ਹੈ। ਕੀ ਖਿਆਲ ਹੈ, ਕਿੰਨੇ ਕੁ ਸਾਡੇ ਲੋਕ ਆ ਜੋ ਕਿ ਇਹ ਮੰਨਦੇ ਇਹਨਾਂ ਚੀਜ਼ਾਂ ਨੂੰ? ਇਹ ਸੱਚਮੁੱਚ ਹੀ ਭੂਤ ਪ੍ਰੇਤ ਆ ਇਹ, ਜਾਂ ਇਹ ਖੇਤਰਫਲ ਕਿਹੜਾ ਬੰਦਾ ਆ ਜਿਹੜਾ ਕਿ ਬਾਬਾ ਜੀ ਤੋਂ ਉੱਪਰ ਹੈ? ਮੈਂ ਹੈਰਾਨ ਹੈ ਇਹਨਾਂ ਔਰਤਾਂ ਤੋਂ। ਆਓ ਸਾਨੂੰ ਕਾਲ ਕਰੋ ਕਿ ਇਹਨਾਂ ਔਰਤਾਂ ਦਾ ਜਲੂਸ ਕੱਢੋ ਫੜ ਕੇ ਕਿ ਇਹ ਕਰਦੀਆਂ ਕੀ ਹੈ। ਕਿੰਨੀ ਸ਼ਰਮ ਵਾਲੀ ਗੱਲ ਹੈ। ਅਸੀਂ ਕਾਲ ਲੈਣਾ ਚਾਹਾਂਗਾ। ਗੁਰਪ੍ਰੀਤ ਜੀ, ਕਾਲ ਦਿਓ ਪਲੀਜ਼ ਕਾਈਂਡਲੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜੀ BASSI ਸਾਹਿਬ, ਹੈਪੀ ਦੀਵਾਲੀ ਪਹਿਲਾਂ ਤਾਂ ਜੀ ਕੈਲਗਰੀ ਤੋਂ।
ਸਤਿ ਸ਼੍ਰੀ ਅਕਾਲ ਜੀ। ਦੀਵਾਲੀ ਵਾਹਿਗੁਰੂ ਸੱਚੇ ਪਾਤਸ਼ਾਹ ਖੁਸ਼ੀਆਂ ਲੈ ਕੇ ਆਵੇ, ਤੰਦਰੁਸਤੀ ਦੇਵੇ। ਆ ਔਰਤਾਂ ਪਤਾ ਨਹੀਂ ਕੀ ਡਰਾਮਾ ਕਰ ਰਹੀਆਂ, ਕੋਈ ਬਾਬਾ ਖੇਤਰਫਲ ਹੈ, ਪਤਾ ਨਹੀਂ ਕਿਹੜਾ, ਉਹਦੀ ਪੂਜਾ ਕਰਦੀਆਂ ਰੋਡ ਦੇ ਉੱਪਰ।
BASSI ਸਾਹਿਬ, ਪਹਿਲਾਂ ਤਾਂ ਤੁਹਾਨੂੰ ਹੈਪੀ ਦੀਵਾਲੀ, ਫਿਰ ਸਾਰੀ ਪਬਲਿਕ ਜਿਹਨੇ ਆਪਣੇ ਸੁਣਦੇ ਹੋਏ ਟੀਵੀ ਨੂੰ, ਉਹਨਾਂ ਨੂੰ, ਅਹ, ਮੇਰੇ ਵੀਰ ਭੈਣਾਂ ਨੂੰ ਅਹ, ਬਹੁਤ ਬਹੁਤ ਮੁਬਾਰਕਾਂ ਦੀਵਾਲੀ ਦੀਆਂ। ਅਹ, ਦੂਸਰੇ ਪਾਸੇ ਚਲੇ ਜਾਓ, ਇਹ ਜਿਹੜੇ ਜੋ ਕੁਛ ਕਰ ਰਿਹਾ ਹੈ ਨਾ, ਸਾਡਾ ਜਲੂਸ ਕੱਢ ਰਿਹਾ, ਮਾਫ ਕਰਨਾ, ਇਹਨਾਂ ਨੂੰ ਪੰਜ ਪੰਜ ਸੌ ਡਾਲਰ ਜੁਰਮਾਨਾ ਕਰ ਦੇਣਾ ਚਾਹੀਦਾ, ਠੀਕ ਹੈ ਨੀ? ਇਹ ਹੁਣ ਭਾਈ ਸਾਹਿਬ ਜਿਵੇਂ ਕਹਿੰਦੇ ਸੱਚੇ ਨੇ, ਸਾਡਾ ਵੀ ਇੱਥੇ ਨਾ ਮੇਰਾ ਫਿਰ ਤਿੰਨ ਸਾਲ ਖਰੀਦ ਤੜਕੇ ਕੋਈ ਨਹਾਉਂਦੀ ਲੇਡੀ ਆਪਣੇ ਨਾਲ ਆਪਣੇ ਤੇ ਬਾਬਿਆਂ ਨੇ ਕਰਕੇ ਕਿਸੇ ਨੇ ਆਪਣੇ ਫੜ ਲਈ ਸੀ, ਮੂਵੀ ਬਣਾ ਲਈ ਸੀ। ਇਹ ਸਾਡਾ ਜਲੂਸ ਕਿਉਂ ਕੱਢ ਰਹੇ ਨੇ? ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਇਹ ਉਹਨੂੰ ਸਿੱਖਿਆ ਦੇ ਰਹੇ ਆ ਭਾਈ ਸਾਹਿਬ ਨੂੰ, ਕਹਿੰਦੇ ਤੁਸੀਂ ਖੇਤਰ ਫਲਾਣਾ ਤੇ ਕਹੋ ਬਾਬੇ ਕਢਾਬੇ ਇਹੋ ਜਿਹੇ ਨੇ, ਮਤਲਬ ਤੁਸੀਂ ਇੱਥੇ ਆ ਕੇ ਇਹੋ ਜਿਹੇ ਕੰਮ ਨਾ ਕਰੋ।
ਨਹੀਂ ਦੱਸ,
ਬਹੁਤ thank you, ਮਿਹਰਬਾਨੀ, ਲੰਬੀ ਉਮਰ ਵਾਸਤੇ ਦਾ ਸੇਵਾ ਕਰਦੇ ਰਹੋ। ਸਤਿ ਸ਼੍ਰੀ ਅਕਾਲ ਜੀ।
ਆਓ ਸਾਨੂੰ ਕਾਲ ਕਰੋ ਵੱਧ ਤੋਂ ਵੱਧ, ਸਾਨੂੰ ਦੱਸੋ ਕਿ ਖੇਤਰਫਲ ਹੈ ਕੌਣ ਬਾਬਾ। I don't know, ਸਾਨੂੰ ਵੀ ਜਾਣਕਾਰੀ ਦਿਓ ਕਿ ਖੇਤਰਫਲ ਬਾਬਾ ਕੋਈ ਹੈ ਬਾਬਾ। ਆਓ ਸਾਨੂੰ ਕਾਲ ਕਰੋ, ਅਸੀਂ ਤੁਹਾਡੀ ਕਾਲ ਦੀ ਉਡੀਕ ਵਿੱਚ ਆ। ਵੱਧ ਤੋਂ ਵੱਧ ਕਾਲ ਕਰੋ ਪਲੀਜ਼, ਸਾਡੀ ਬੇਨਤੀ ਹੈ ਤਾਂ ਕਿ ਲੋਕਾਂ ਨੂੰ ਵਹਿਮਾਂ ਭਰਮਾਂ ਚੋਂ ਕੱਢ ਸਕੀਏ, ਜਾਂ ਫਿਰ ਸੱਚਮੁੱਚ ਹੀ ਬਾਬਾ ਖੇਤਰਫਲ ਦੇ ਕੋਈ ਕੋਈ ਤਾਕਤ ਹੈ, ਕੋਈ ਸ਼ਕਤੀ ਹੈ। ਇਹਨਾਂ ਵਿੱਚ ਸ਼ਕਤੀ ਜਿਹੜੀ ਆ ਸਾਡੇ ਤੇ ਕੋਈ ਐਸੀ ਭਾਰੂ ਪੈ ਜਾਵੇ, I don't know, ਪਤਾ ਨਹੀਂ ਖੇਤਰਫਲ ਕੋਈ ਹੈ, I don't know ਕੀ ਬਲਾ ਕੀ ਹੈ ਖੇਤਰਫਲ। ਅਗਲੀ ਕਾਲ ਪਲੀਜ਼।
ਨੰਬਰ ਟੂ ਕਾਲ ਲਾਈਨ ਤੇ ਹੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ BASSI ਸਾਹਿਬ ਜੀ।
ਤੁਸੀਂ ਮੈਨੂੰ ਦੱਸੋ ਕਿ ਖੇਤਰਫਲ ਬਾਬਾ, ਮੈਂ ਸੁਣਿਆ ਪਹਿਲੀ ਵਾਰੀ, ਕੌਣ ਹੈ ਇਹ?
ਇਹ ਖੇਤਰਫਲ ਬਾਬਾ ਜੀ ਹੈਗਾ ਤਾਂ ਹੈ, ਇਹ ਖੇਤਾਂ 'ਚ ਰਹਿੰਦਾ ਆ।
<laughs>
ਹਾਂਜੀ ਹਾਂਜੀ, ਮੈਂ ਸੁਖਦੀਪ ਸਿੰਘ ਗੱਲ ਕਰ ਰਿਹਾ ਇੰਗਲੈਂਡ ਤੋਂ।
ਨਹੀਂ
ਇਹ ਜਿਹੜਾ ਭਾਜੀ ਹੁਣੀ ਵੀਡੀਓ ਬਣਾਉਣ ਦੇ ਆ, ਇਹ ਵੀਡੀਓ ਨਹੀਂ ਸੀ ਬਣਾਉਣੀ, ਜੇ ਕਿਤੇ ਚੱਪਲ ਫਿਰ ਜਾਂਦੀ ਹੈ ਨਾ ਵੀਡੀਓ ਬਣਦੀ 'ਚ ਸਵਾਦ ਆ ਜਾਂਦਾ।
ਨਹੀਂ, ਤੁਸੀਂ ਸਾਡੇ
ਕਿੰਨਾ ਵਧੀਆ ਮੁਲਕ ਹੈ ਇਹ, ਸਾਲੇ ਆ ਕੇ ਇੱਥੇ ਗੰਦ ਪਾਉਂਦੇ ਆ, ਵਿਹੜੇ ਵਾਲੇ ਧੜੰਮ ਇਕੱਠੇ ਹੋਏ।
ਨਹੀਂ, ਖੇਤਰਫਲ ਕੀ ਕੀ ਕੋਈ ਬਲਾ ਹੈ ਇਹ, ਕੋਈ ਬਾਬਾ, ਕਿਹੜਾ ਬਾਬਾ ਖੇਤਰਫਲ ਹੈ?
ਇਹ ਬਾਬਾ ਨਹੀਂ ਹੈਗਾ, ਇਹ ਬਾਬਾ ਨਹੀਂ ਹੈਗਾ, ਇਹ ਚ- ਇਹਨੂੰ ਪਤਾ ਨਹੀਂ ਕੀ ਕਹਿੰਦੇ ਆ ਆਪਣੇ ਇੰਡੀਆ 'ਚ ਝੰਗੜ ਮੱਠ ਦੀ ਆ, ਇਹਦੇ ਡਾਂਗ ਫਿਰਦੀ ਆ। ਇਹਦੀ ਇੱਕ ਵੀਡੀਓ ਹੀ ਵਾਇਰਲ ਹੋਈ ਆ, ਮੈਂ ਤੁਹਾਨੂੰ ਪਾ ਦਿੰਦਾ ਆ।
ਅੱਛਾ, ਡਾਂਗ ਖੇਤਰਫਲ ਦੇ ਪਾਉਂਦੇ ਲੋਕ।
ਹਾਂਜੀ, ਫਿਰਦੀ ਐ, ਪੈਲੀ 'ਚ ਫਿਰਦੀ, ਖੇਤਾਂ 'ਚ ਬੜੀ ਫੇਰਦੇ ਵੀਡੀਓ ਬਣੀ ਐ ਇਹਦੀ, ਡੁੱਲ ਚੱਕ ਕੇ ਦੌੜਨ ਦੇ ਆ।
ਹਾਂ, ਵੀਡੀਓ ਬਣੀ ਉਹਨਾਂ ਵੀਡੀਓ ਬਣੀ ਹੈ।
ਕਿਹੜਾ ਮੰਡਾਂ ਕੋ ਪਿੰਡ ਆ, ਮੰਡਾਂ ਕੋ।
ਆਹੀ ਨਾਲ ਲੈਂਦੀਆਂ ਤੇ ਉਹ
ਕਿਹੜੇ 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 ਜ਼ਿਲ੍ਹੇ ਵਿੱਚ ਇਹ ਇਹ ਕਿਹੜੇ ਜ਼ਿਲ੍ਹੇ ਦੀਆਂ ਔਰਤਾਂ ਨੇ, ਕਿੰਨੀਆਂ?
ਹਾਂਜੀ ਹਾਂਜੀ, ਇਹੀ ਫਲ ਬਾਬਾ। ਇਹ ਇਹ ਜਲੰਧਰ, ਜਲੰਧਰ ਬਾਬਾ ਜੀ, ਜਲੰਧਰ ਵਾਸੀ ਸਾਹਿਬ ਜੀ। ਇਹ ਬਾਬਾ ਨਹੀਂ ਹੈਗਾ, ਇਹ ਬਾਬਾ ਨਹੀਂ ਹੈਗਾ, ਇਹ ਇਹਨੂੰ ਪਤਾ ਨਹੀਂ ਕੀ ਕਹਿੰਦੇ ਆ ਆਪਣੇ ਇੰਡੀਆ 'ਚ ਝੰਗੜ ਮੱਠ ਦੀ ਆ, ਇਹਦੇ ਡਾਂਗ ਫਿਰਦੀ ਆ। ਆ ਮੈਂ BASSI ਸਾਹਿਬ, ਮੈਂ ਤਾਂ ਆਪ ਹੈਰਾਨ ਹੋ ਗਿਆ ਤੁਹਾਡੀ ਆ ਦੇਖ ਕੇ। ਅਸੀਂ ਗੱਡੀ ਜਾਣਦੇ ਆ, ਇਹ ਦੱਸ ਲੋਕੀ ਕਿੱਦਾਂ ਦੇ ਮੁਲਕ 'ਚ ਆਏ ਆ, ਤਾਂ ਇੰਨਾ ਗੰਦ ਹੋਏ ਹੋਏ ਹੋਏ।
ਬਾਹਰ ਆ ਕੇ ਨਹੀਂ ਟਿਕਦੇ ਇਹ ਸਾਰੇ।
ਇੱਕ ਲੇਡੀ ਦੇ ਕੋਈ ਬਾਲ ਖਿਲਾਰੇ, ਮੈਨੂੰ ਲੱਗਦਾ ਜਿਵੇਂ ਕਿ ਕੋਈ ਮਤਲਬ ਇਹ ਔਰਤ ਨੂੰ ਕਹਿਣਾ ਮਾੜੀ ਗੱਲ ਹੈ, ਕੋਈ ਵੀ ਸ਼ਬਦ ਵਰਤਣਾ, ਪਰ ਕਿੰਨੀ ਸ਼ਰਮ ਵਾਲੀ ਗੱਲ ਹੈ ਜੀ, ਹੈਰਾਨੀ ਵਾਲੀ ਗੱਲ ਹੈ।
ਨਹੀਂ ਨਹੀਂ, ਬਹੁਤ ਇੱਥੇ ਇੰਗਲੈਂਡ ਵੀ
ਇੰਗਲੈਂਡ ਕਰਦੇ ਆ BASSI ਸਾਹਿਬ, ਇੰਗਲੈਂਡ 'ਚ ਵੀ ਕਰਦੇ ਆ। ਚਰਸਤਾ ਦੇਖ ਕੇ ਉੱਥੇ ਜਿੰਦੇ ਜੁੰਦੇ ਦੇ ਸਿਰੇ ਦੀ ਉਹ ਗੰਦ ਨਹੀਂ ਕੱਲਾ ਕੈਨੇਡਾ 'ਚ ਨਹੀਂ ਪਾਇਆ, ਇੰਗਲੈਂਡ 'ਚ ਵੀ ਬਹੁਤ ਆ।
ਬਹੁਤ ਗੰਦੇ।
ਓਕੇ ਜੀ, ਮਿਹਰਬਾਨੀ, ਅਸੀਂ ਅਗਲੀ ਕਾਲ ਜਾਂਦੇ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ
Okay okay.
ਠੀਕ ਆ ਜੀ।
ਅਕਾਲ। ਅਗਲੀ ਕਾਲ ਜੀ। ਆਓ ਸਾਨੂੰ ਵੱਧ ਤੋਂ ਵੱਧ ਕਾਲ ਕਰੋ। ਕੋਈ ਬਾਬਾ ਖੇਤਰਫਲ ਨਾਂ ਦੀ ਕੋਈ ਚੀਜ਼ ਹੈ, ਤੁਸੀਂ ਮੰਨਦੇ ਹੋ? ਕੋਈ ਕਰਾਮਾਤ ਹੈ ਜੀ, ਕੀ ਹੈ, ਸੰਤ ਹੈ ਜਾਂ ਮਹਾਪੁਰਸ਼ ਹੈ, ਕੀ ਹੈ ਬਈ, ਸਾਨੂੰ ਦੱਸੋ ਪਲੀਜ਼, ਸਾਨੂੰ ਕਾਲ ਕਰੋ। ਇਹਨੂੰ ਲੋਕ ਪੁੱਛਦੇ ਆ, I don't know ਕਿ ਕਿਹੜੇ ਪਾਗਲ ਲੋਕ ਨੇ। ਹਾਂਜੀ, ਨੰਬਰ ਵਨ ਕਾਲ ਲਾਈਨ ਤੇ ਹੋ।
ਸਤਿ ਸ਼੍ਰੀ ਅਕਾਲ BASSI ਸਾਹਿਬ।
ਹਾਂਜੀ, ਤੁਸੀਂ, ਮੈਂ ਹੈਰਾਨ ਹਾਂ ਜੀ, ਸਾਡੇ ਦੇਸ਼ ਦੇ ਵਿੱਚ ਕੀ ਹੋ ਰਿਹਾ ਅੱਜ, ਔਰਤਾਂ ਕੀ ਕਰਦੀਆਂ ਆ?
ਇਹ ਤਾਂ ਦੇਖੋ ਜੀ, ਹੁਣ ਕੈਨੇਡਾ ਦਾ ਵੀਜ਼ਾ ਕਿਹਨੇ ਲਵਾ ਕੇ ਦਿੱਤਾ ਖੇਤਰਪਾਲ ਬਾਬੇ ਨੂੰ, ਤੁਸੀਂ ਐਂ ਦੱਸੋ ਜੀ।
ਨਹੀਂ, ਆਹ ਜਿਹੜੀ ਤਿੰਨ ਔਰਤਾਂ ਆ, ਇਹ ਕਹਿੰਦੇ ਜੀ ਅਸੀਂ ਤਾਂ ਇਹ ਮਤਲਬ ਸਾਨੂੰ ਇਸ ਜਗ੍ਹਾ ਤੇ ਕਰਨਾ ਪੈਂਦਾ, ਕਿੱਥੇ ਕਰੀਏ, ਹੋਰ ਕੋਈ ਜਗ੍ਹਾ ਕਹਿੰਦੇ ਹੈ ਨਹੀਂਗੀ, ਰੋਡ ਦੇ ਉੱਪਰ ਕਰ ਰਹੀਆਂ।
ਵੀ
ਇਹ ਜਿਹੜਾ ਇੱਕ ਕਰਮ ਹੈ ਆ ਜਾਦੂ ਟੂਣੇ।
ਨਹੀਂ, ਰੋਡ ਤੇ ਤਾਂ ਆਪਾਂ ਕੁਛ ਕਰ ਹੀ ਨਹੀਂ ਸਕਦੇ ਇਹਦੀਆਂ ਚੀਜ਼ਾਂ ਜੀ।
ਨਹੀਂ, ਪਰ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਇਹਨਾਂ ਦੇ ਘਰ ਵਾਲੇ ਨਹੀਂ ਕੁਛ ਕਹਿੰਦੇ ਕਿ ਉਹਦੇ ਲਈ ਇੱਕ ਔਰਤ ਜਿਹੜੀ ਆ ਦੇ ਲਓ, ਦੇਖਣ ਨੂੰ ਮੈਨੂੰ ਲੱਗਦਾ ਕਿ ਜਿਵੇਂ ਸੱਚਮੁੱਚ ਹੀ ਕੋਈ ਭੂਤ ਹੋਵੇ,
ਹਾਂਜੀ, ਪਰ BASSI ਸਾਹਿਬ ਥੋੜਾ ਜਿਹਾ ਇੱਕ ਇੱਕ ਮਿੰਟ, ਮੈਂ ਥੋੜੀ ਸੌਰੀ ਤੁਹਾਡੀ ਗੱਲ ਕੱਟ ਰਿਹਾ ਜੀ।
ਵਾਲ ਖਿਲਾਰੇ ਹੋਏ ਆ।
ਆਹ ਜਿਹੜਾ ਕਾਲਰ ਆਇਆ ਸੀ, ਇਹਨੂੰ ਮੈਂ ਜਵਾਬ ਦੇਣਾ ਚਾਹੁੰਦਾ ਜੀ ਵੀ ਵਿਹੜੇ ਵਾਲੇ ਕੀ ਬੰਦੇ ਨਹੀਂ ਹੁੰਦੇ ਜੀ?
ਅ
ਥੋੜਾ ਜਿਹਾ ਥੋੜਾ ਜਿਹਾ ਤੁਸੀਂ ਕਿਸੇ ਬੰਦੇ ਨੂੰ ਮਾੜਾ ਜਿਹਾ ਉਹ ਚੀਜ਼ ਤੇ ਸਮਝਾਇਆ ਕਰੋ ਜੀ।
ਉਹਦੇ ਵਾਸਤੇ ਮੈਂ ਖਿਮਾ ਜਾਚਕ ਚਾਹਾਂਗਾ ਆਪਣੇ ਤੁਹਾਡੇ ਕੋਲੋਂ, ਮੈਨੂੰ ਮਾਫ ਕਰਨਾ ਆਪ ਜੀ ਨੇ, ਮੈਂ ਨੋਟਸ ਨਹੀਂ ਲਿਆ ਸਕਿਆ, ਨੋਟ ਨਹੀਂ ਕੀਤਾ, ਮੈਨੂੰ ਮਾਫ ਕਰੋਗੇ ਆਪ ਜੀ।
ਤੁਸੀਂ ਬਹੁਤ ਹਾਂਜੀ ਹਾਂਜੀ। ਨਹੀਂ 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 BASSI ਸਾਹਿਬ, ਤੁਸੀਂ ਤੁਹਾਡਾ ਬਹੁਤ ਵਧੀਆ ਪ੍ਰੋਗਰਾਮ ਆ ਜੀ, ਸਿੱਧੂ ਭਾਜੀ ਤੁਸੀਂ ਹਨਾ ਜੀ ਬਹੁਤ ਵਧੀਆ ਕਰ ਰਹੇ ਆ। ਇਹ ਲੋਕ ਜਿਹੜੇ
ਕੀ ਕੀ ਗੱਲ ਹੋਈ? ਮੈਨੂੰ ਮੈਂ ਸੁਖਰਾਜ ਜੀ ਨਾਲ ਕਾਲ ਤੇ ਸੀ,
ਹਾਂਜੀ।
ਹਾਂਜੀ
ਕੀ ਗੱਲ ਹੋ ਗਈ?
Okay, this is very sad part ਹੈ। ਕਿਸੇ ਵੀ ਅਸੀਂ ਵਿਅਕਤੀਗਤ ਤੌਰ ਤੇ ਕੋਈ ਕੀ ਗੱਲ ਅਸੀਂ ਗੱਲ ਕਰਦਾ ਹੈ ਤਾਂ ਅਸੀਂ ਉਸ ਚੀਜ਼ ਦੀ ਖਿਮਾ ਜਾਚਣਾ ਚਾਹਾਂਗੇ ਹੱਥ ਜੋੜ ਕੇ, ਕਿਉਂਕਿ ਸਾਡਾ ਫਰਜ਼ ਬਣਦਾ ਕਿ ਅਪੋਲੋਜੀ ਕਰਨਾ। ਪਰ ਨਾਲ ਦੀ ਨਾਲ ਤੁਸੀਂ ਸਾਡੇ ਸਤਿਕਾਰਯੋਗ ਹੋ, ਜੋ ਆ ਔਰਤਾਂ ਕਰ ਰਹੀਆਂ ਨੇ ਸਾਡੀਆਂ, ਅਸੀਂ ਇੱਜ਼ਤ ਕਰਦੇ ਹਾਂ ਔਰਤ ਨੂੰ, ਰਿਸਪੈਕਟ ਕਰਦੇ ਹਾਂ, ਪਰ ਆਹ ਜੋ ਕਰ ਰਹੀਆਂ ਡਰਾਮੇ, ਇਹ ਤਾਂ ਇੱਕ ਡਰਾਮੇ ਆ ਜੀ, ਇਹ ਤਾਂ ਗਲਤ ਕੰਮ ਹੈ। ਕੀ ਗੱਲ ਤੁਹਾਡਾ?
ਨਹੀਂ, ਇਹ ਤਾਂ BASSI ਸਾਹਿਬ ਮੈਂ ਤਾਂ ਆਪ ਕਹਿੰਦਾ ਇਹ ਬਹੁਤ ਗਲਤ ਕੰਮ ਆ ਜੀ। ਇਹਨਾਂ ਨੂੰ ਵੀਜ਼ਾ ਕਿਹਨੇ ਦੇਤਾ ਇੱਥੋਂ ਦਾ ਜੀ, ਵੀ ਕੈਨੇਡਾ ਦਾ, ਵੀ ਇੱਥੇ ਆ ਆ ਕੇ ਕੰਮ ਕਰਨੇ ਆ ਜੀ?
ਪਰ ਸਾਡੇ ਲੋਕ, ਸਾਡੀਆਂ ਲੇਡੀਜ਼ ਨਹੀਂ ਕਾਲ ਕਰਦੀਆਂ। ਮੈਨੂੰ ਇਹ ਲੱਗਦਾ, ਕੁਛ ਮੈਨੂੰ ਕਿਹਾ ਜੀ, ਕਹਿੰਦੇ ਬਹੁਤ ਲੇਡੀਜ਼ ਆ ਜਿਹੜੇ ਕਿ ਬਾਬਾ ਖੇਤਰਪਾਲ ਕੋਈ ਬੰਦਾ ਆ ਉਹਨੂੰ ਮੰਨਦੀਆਂ ਆ, ਉਹਦੇ ਗੋਡੇ ਘੁੱਟਦੀਆਂ ਆ, ਉਹਦੇ ਮਾਲਸ਼ਾਂ ਕਰਦੀਆਂ ਆ, ਉਹਨਾਂ ਨੂੰ ਘਰ ਵਿੱਚ ਸੱਦਦੇ ਆ। ਉਹ ਪਤਾ ਨਹੀਂ ਕਿਹੋ ਜਿਹਾ ਬੰਦਾ ਆ, ਮੈਨੂੰ ਮੈਂ ਨਹੀਂ ਜਾਣਦਾ ਕਿੱਥੇ ਉਹਦੀ ਜਗ੍ਹਾ ਆ, ਕੀ ਹੈਗਾ ਉਹ, ਕਿਹੜਾ ਖੇਤਰਫਲ ਆ।
ਨਹੀਂ ਨਹੀਂ, ਇਹ ਤਾਂ ਜੀ ਐਵੇਂ ਆਪਣੇ ਬਸ ਵਹਿਮਾਂ ਭਰਮਾਂ 'ਚ ਫਸੇ ਹੋਏ ਆ ਲੋਕ ਜੀ। ਇਹਨਾਂ ਨੂੰ ਇੱਥੇ ਵੀ ਲੱਗਦਾ ਵੀ ਇੱਥੇ ਵੀ ਆਹ ਚੀਜ਼ਾਂ ਹੈਗੀਆਂ, ਹੈ ਕੁਛ ਨਹੀਂ BASSI ਸਾਹਿਬ, ਤੁਹਾਨੂੰ ਆਪ ਨੂੰ ਹੀ ਪਤਾ ਜੀ।
ਦੇਖੋ, ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਕਿਸੇ ਚੀਜ਼ ਮੰਨਦਾ ਨਹੀਂ ਮੈਂ ਤਾਂ, ਅਸਾਂ ਗੁਰੂ ਗ੍ਰੰਥ ਸਾਹਿਬ
ਹਾਂ, ਨਹੀਂ ਨਹੀਂ, ਅਸੀਂ ਅਸੀਂ ਆਪ ਨਹੀਂ ਮੰਨਦੇ ਜੀ ਇਹ ਚੀਜ਼ ਨੂੰ।
ਜੀ।
ਪਰ ਇਹ ਇਹ ਲੋਕ ਪਤਾ ਨਹੀਂ ਕਾਹਤੋਂ ਵੀ ਇੱਥੇ ਆ ਕੇ ਵੀ ਇਹ ਚੀਜ਼ਾਂ ਮੰਨੀ ਜਾਂਦੇ ਜੀ। ਨਾਲੇ ਇੱਥੇ ਆਪਾਂ ਮਿਹਨਤ ਕਰਨੀ ਹੈ, ਕੋਈ ਐ ਨਹੀਂ ਵੀ ਕੋਈ ਬਾਬੇ ਨੇ ਤਾਂਹ ਤੋਂ ਲਿਆ ਕੇ ਕੁਛ ਸੁੱਟ ਦੇਣਾ ਜੀ।
ਅੱਛਾ, ਇੱਕ ਤੁਸੀਂ ਤੁਸੀਂ ਮੈਨੂੰ ਕਾਲ ਕਰ ਰਹੇ ਹੋ, ਇੱਕ ਸੈਕਿੰਡ ਤੁਸੀਂ ਧਿਆਨ ਦਿਓ।
ਤੁਸੀਂ ਦੱਸੋ।
ਤੁਸੀਂ ਦੇਖ ਲਿਓ ਕਿ ਹੁਣ ਕਿਸੇ ਵੀ ਲੇਡੀ ਨੇ ਕਾਲ ਨਹੀਂ ਕਰਨਾ ਇਸ ਇਸ਼ੂ ਤੇ।
ਹਾਂਜੀ
ਇਹਦਾ ਮਤਲਬ ਇਹ ਆ ਕਿ ਜਿਹੜੀਆਂ ਲੇਡੀਜ਼ ਆ ਉਹ ਮਾਨਸਿਕ ਤੌਰ ਤੇ ਇੰਨਾ ਸੰਤੁਲਨ ਗਵਾ ਬੈਠਦੀਆਂ, ਜਿੱਥੇ ਕੋਈ ਕਹਿੰਦਾ ਉਹ ਉੱਥੇ ਮਗਰ ਭੱਜਦੀਆਂ ਆ, ਹਾਏ ਬਾਬੇ ਦੇ ਮਗਰ ਜਾਓ, ਉਹ ਤੁਹਾਡੇ ਬਿਮਾਰੀ ਨੂੰ ਦੂਰ ਕਰਦਾ ਆ, ਉਹ ਤੁਹਾਡੇ ਘਰ ਵਿੱਚ ਬਰਕਤਾਂ ਆਉਂਦੀਆਂ ਆ, ਤੁਹਾਡੇ ਘਰ ਵਾਲਾ ਬਸ ਵਿੱਚ ਹੋ ਜਾਂਦਾ ਆ, ਇਹੋ ਜਿਹਾ ਕੰਮ ਕਰੇ। ਔਰਤ ਜਿਹੜੀ ਉਹ ਕਦੇ ਨਹੀਂ ਕਹਿੰਦੀ ਜਿਹੜਾ ਬਾਬਾ ਇਹ ਜਿਹੜਾ ਖੇਤਰਫਲ ਆ ਇਹ ਇਹੋ ਜਿਹਾ ਆ। ਇਹਦੇ ਬਾਰੇ ਵਿੱਚ ਲੋਕਾਂ ਨੂੰ ਕਹਿਣਾ ਚਾਹੀਦਾ। ਹਾਂਜੀ
ਹਾਂਜੀ, ਪਰ BASSI ਸਾਹਿਬ ਇੰਡੀਆ 'ਚ ਤਾਂ ਨੱਥ ਪੈ ਗਈ ਹੈ ਜੀ ਹੁਣ।
ਹਾਂਜੀ,
ਤੁਸੀਂ ਨੋਟਿਸ ਤੁਸੀਂ ਨੋਟਿਸ ਨੋਟਿਸ ਨਹੀਂ ਕੀਤਾ ਜੀ, ਇੰਡੀਆ 'ਚ ਪੂਰੀ ਨੱਥ ਪਾਤੀ ਆਪਣੇ ਬੰਦਿਆਂ ਨੇ ਜੀ।
ਓ ਆਈ ਸੀ, ਮਿਹਰਬਾਨੀ ਜੀ, ਬਹੁਤ ਬਹੁਤ ਸ਼ੁਕਰੀਆ, thank you so much.
Thank you ਜੀ।
ਔਰ ਅਸੀਂ ਹਾਂਜੀ ਇੱਕ ਕਾਲ ਉਸ ਤੋਂ ਬਾਅਦ ਅਸੀਂ ਜੁੜ ਰਹੇ ਹਾਂ ਸਾਡੇ ਥੋੜੀ ਜਾ ਕੇ। ਹਾਂਜੀ ਕਾਲਰ, ਕੀ ਕਹਿਣਾ ਚਾਹੁੰਦੇ ਹੋ? ਨੰਬਰ ਪੰਜ ਕਾਲਰ।
ਹਾਂਜੀ, ਸਤਿ ਸ਼੍ਰੀ ਅਕਾਲ ਬਾ- BASSI ਸਾਹਿਬ। ਇਹ ਚ ਮਾੜਾ ਕੀ ਹੈ ਜੇ ਬੁੜੀਆਂ ਕਰਦੀਆਂ ਤਾਂ ਤੁਹਾਨੂੰ ਕੀ ਪ੍ਰੋਬਲਮ ਆਉਂਦੀ ਹੈ ਇਸ ਗੱਲ ਦੀ?
ਸਾਨੂੰ ਨਹੀਂ ਪ੍ਰੋਬਲਮ ਆਉਂਦੀ, ਪਬਲਿਕ ਜਿਹੜੀ ਹੈ ਕਾਲ ਕਰ ਰਹੀ ਹੈ, ਵੀਡੀਓ ਤੇ ਵੀਡੀਓ ਥਰੂ ਕਰ ਰਹੀ ਹੈ, ਕਿਉਂਕਿ ਪਬਲਿਕ ਪਲੇਸ ਦੇ ਉੱਪਰ ਇਹੋ ਜਿਹੇ ਜਿਹੜੇ
ਇਹ ਪੁਰਾਣੇ ਰੀਤੀ ਰਿਵਾਜ ਆ, ਬੁੜੀਆਂ ਧਾਗਾ ਕੱਢਦੀਆਂ, ਖੇਤੀ 'ਚ ਕਰਦੀਆਂ ਹੈਗੀਆਂ। ਇਹਦਾ ਇਹਦਾ ਤੁਸੀਂ ਇੰਡੀਆ ਤੁਸੀਂ ਵੀ ਦੇਖਿਆ ਹੋ, ਤੁਹਾਡੇ ਵੀ ਘਰ ਦੀਆਂ ਕਰਦੀਆਂ ਹੋਣਗੀਆਂ ਬੁੜੀਆਂ, ਰਾਈਟ?
ਸਾਡੇ ਸਾਡੇ ਇੱਕ ਮਿੰਟ ਕਾਲਰ, ਤੁਸੀਂ ਤੁਸੀਂ ਇਕੱਲੇ ਬੰਦੇ ਹੋ।
ਹਾਂਜੀ ਹਾਂਜੀ।
ਤੁਸੀਂ ਤੁਸੀਂ ਨਾ ਇਹਨੂੰ ਇਹਨੂੰ ਐ- ਐਵੇਂ ਨਾ ਚ- ਗੱਲ ਨੂੰ ਚੱਕੋ। ਇਹ ਬੁੜੀਆਂ ਪੁਰਾਣੀਆਂ ਬਹੁਤ ਕਰਦੀਆਂ ਸੀਗੀਆਂ, ਪਹਿਲਾਂ ਵੀ ਕਰਦੀਆਂ, ਹਜੇ ਵੀ ਕਰਦੀਆਂ। ਅ ਪਿੱਪਲ ਨੂੰ ਵੀ ਧਾਗਾ ਬੰਨ੍ਹਦੀਆਂ ਹੈਗੀਆਂ, ਪਾਣੀ ਵੀ ਪਾਉਂਦੀਆਂ ਹੈਗੀਆਂ। ਇਹ ਇਹ ਵੀ ਫਿਰ ਬੇਕਾਰ ਗੱਲਾਂ ਸਾਰੀਆਂ।
ਨਹੀਂ ਨਹੀਂ, ਤੁਸੀਂ ਗੱਲ ਸੁਣੋ, ਇੱਥੇ ਪਿੱਪਲ ਵੀ ਹੈਗਾ।
ਜੇ ਪਿੱਪਲ ਹੋਵੇ ਚਾਹੇ ਨਾ ਹੋਵੇ, ਅਗਲੇ ਆਪਣੇ ਰੀਤੀ ਰਿਵਾਜ ਕਰਦੀਆਂ, ਕਿ ਮਾੜੀ ਗੱਲ ਕੀ ਹੈ?
ਇਹ ਮਾੜੀ ਪਬਲਿਕ ਪਲੇਸ ਤੇ ਆ ਕੁਝ ਕਰਨਾ ਠੀਕ ਹੈ?
ਇਹ ਪਬਲਿਕ ਪਲੇਸ ਤੇ ਉਹਦਾ ਰੋਡ ਤੇ ਆ।
ਇਹ ਪਬਲਿਕ
ਇਹ ਖੇਤੀ ਕਰਦੇ, ਉਹ ਕ- ਖੇਤੀ ਬੀਜਦੀਆਂ ਬੁੜੀਆਂ, ਧਾਗਾ ਕੱਢਦੀਆਂ, ਪੀਲਾ ਧਾਗਾ ਲਾ ਬ- ਬੰਨ੍ਹਦੀਆਂ।
ਜਿਹੜੀ No no no, I'm sorry, I'm sorry gentleman, ਤੁਹਾਨੂੰ ਮੇਰੇ ਖਿਆਲ ਕਿ ਤੁਸੀਂ ਤੁਸੀਂ ਆ ਇੱਕ ਸੈਕਿੰਡ, ਇੱਕ ਸੈਕਿੰਡ ਕਾਲਰ, ਤੁਸੀਂ ਥੋੜਾ ਬੋਲੋ, ਤਮੀਜ਼ ਨਾਲ ਬੋਲੋ, ਲਿਆਕਤ ਨਾਲ ਗੱਲ ਕਰੋ।
ਅੱਛਾ, ਇਹ ਕੋਈ ਚੋਰੀ ਤੇ ਕੋਈ ਸਾਨੂੰ ਐਵੇਂ ਗੱਲ ਨਾ ਚੱਕੋ, ਤੁਸੀਂ ਕੁੜੀਆਂ ਨੂੰ ਬਦਨਾਮ ਨਾ ਕਰੋ।
ਅਸੀਂ ਇਹੋ ਜਿਹਾ ਗੰਦ ਜਿਹੜਾ ਨਹੀਂ ਪੈਣ ਦੇਵਾਂਗੇ। ਇਹ ਪੂਰਾ ਗੰਦ ਹੈ, ਬਕਵਾਸ ਹੈ ਇਹ, ਔਰ ਇਹ ਪਬਲਿਕ ਪਲੇਸ ਹੈ। ਪਬਲਿਕ ਪਲੇਸ ਤੁਸੀਂ ਮਹਿਸੂਸ ਨਹੀਂ ਕਰ ਸਕਦੇ। ਤੁਸੀਂ ਕਿਸੇ ਰੋਡ ਦੇ ਉੱਪਰ ਟਾਣ ਜਾਦੂ ਟੂਣਾ ਐਰਾ ਵਗੈਰਾ ਨਹੀਂ ਕਰ ਸਕਦੇ। ਪਬਲਿਕ ਪਲੇਸ ਹੈ ਇਹ, ਇਹ ਤੁਸੀਂ ਮਹਿਸੂਸ ਨਹੀਂ ਕਰ ਸਕਦੇ ਪਬਲਿਕ ਪਲੇਸ ਜਿਹੜਾ ਹੈ। ਤੁਸੀਂ ਕਹਿੰਦੇ ਕਿ ਇਹ ਆਮ ਬੁੜੀਆਂ ਕਰਦੀਆਂ, ਘਰਾਂ 'ਚ ਕਰਦੀਆਂ, ਸਾਡੇ ਤੇ ਕਰਦੀਆਂ ਨਹੀਂ ਗੀਆਂ। ਕੋਈ ਹੈ ਹੋਰ ਬੁੜੀਆਂ ਇਹਨੇ ਕਰਦੀਆਂ, ਖੇਤਰਪਾਲ ਪੂਜਾ ਕਰਦੀਆਂ? ਮੈਂ ਤਾਂ ਕਦੇ ਸੁਣੀਆਂ ਨਹੀਂ। ਜੇ ਕਰਦੀਆਂ ਤਾਂ ਫਿਰ ਉੱਥੇ ਜਾਣਾ, ਇੱਥੇ ਆਣ ਕੇ ਆਹ ਪਬਲਿਕ ਪਲੇਸ ਹੈ, ਇਹ ਤੁਰਨ ਵਾਲੀ ਜਗ੍ਹਾ ਹੈ, ਇਹਦੇ ਉੱਪਰ ਨਹੀਂ ਕਰ ਸਕਦੇ ਤੁਸੀਂ। ਕੀ ਖਿਆਲ ਤੁਹਾਡਾ? ਸੋਢੀ ਜੀ ਆ ਚੁੱਕੇ ਨੇ, ਉਸ ਤੋਂ ਪਹਿਲਾਂ ਇੱਕ ਕਾਲਰ ਲੈ ਲਵਾਂ ਹੋਰ। ਨਵਕੀਰਤ ਲਾਈਨ ਤੇ ਕੀ ਕਹਿਣਾ ਚਾਹੁੰਦੇ ਹੋ
ਸਰ, ਮੇਰੇ ਖਿਆਲ ਨਾਲ ਤਾਂ ਇੱਕੋ ਚੀਜ਼ ਅਟੱਲ ਆ, ਸੱਚ ਆ, ਉਹ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਜੀ?
ਉਸ ਤੋਂ ਇਲਾਵਾ ਐਸਾ ਸਿੱਖ ਗੱਲ ਕਰ ਰਿਹਾ, ਬਾਕੀ ਹਿੰਦੂਆਂ ਦੀ ਜਿਹੜੀ ਗੀਤਾ ਹੈ ਉਹ ਵੀ ਬੜੀ ਸੱਚ ਆ, ਪਰ ਮੈਂ ਐਸਾ ਸਿੱਖ ਗੱਲ ਕਰੂੰਗਾ, ਸਾਡੇ ਲਈ ਸਿਰਫ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚ ਨੇ, ਹੋਰ ਕੋਈ ਸੱਚ ਨਹੀਂ ਆ। ਇਹ ਮੈਂ ਐਸ ਜੀ ਪੀ ਸੀ ਨੂੰ ਅਪੀਲ ਕਰਦਾ ਆ ਕਿ ਸ਼ੁਰੂ ਤੋਂ ਸਕੂਲਾਂ ਦੇ ਵਿੱਚ ਜਿਹੜੇ ਪੰਜਾਬੀ ਆ, ਇਹਨਾਂ ਦੇ ਪੇਰੈਂਟਸ ਨੂੰ ਸਿਖਾਉਣਾ ਚਾਹੀਦਾ ਕਿ ਸਿਰਫ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹੀ ਜੋ ਸੱਚ ਲਿਖਿਆ ਆ। ਕੋਈ ਕਥਾ ਬਾਰੇ ਕਥਾ ਸੁਣੋ, ਪਰ ਇਹ ਨਾ ਕਿਸੇ ਦੇ ਫੈਨ ਬਣ ਜਾਓ। ਜਿੱਦਾਂ ਆਪਾਂ ਕ੍ਰਿਸਚੀਅਨਿਟੀ ਲਾ ਲਓ, ਇਹਨਾਂ 'ਚ ਇੱਦਾਂ ਦੇ ਹੈ ਨਹੀਂ ਕਿ ਕੋਈ ਭੇਦਭਾਵ। ਉਹ ਚਰਚ ਜਾਂਦੇ ਨੇ, ਆਪਣੀ ਪ੍ਰੇ ਕਰਦੇ ਨੇ, ਬਾਈਬਲ 'ਚ ਆ ਜਾਂਦੇ ਨੇ, ਹਨਾ। ਸੋ ਆਹ ਭਾਜੀ ਜਿੱਦਾਂ ਪਹਿਲਾਂ ਬੋਲ ਕੇ ਗਏ, ਕੋਈ ਏਦਾਂ ਇਹਨਾਂ ਚੀਜ਼ਾਂ ਤੋਂ ਸਾਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਅਲੱਗ ਕੀਤਾ ਹੋਇਆ ਨਾ। ਸੋ ਮੇਰੇ ਖਿਆਲ ਨਾਲ ਕਿ ਇਹ ਚੀਜ਼ਾਂ ਤੇ ਐਕਟ ਕਰਨਾ ਚਾਹੀਦਾ। ਐਦਾਂ ਨਹੀਂ ਕੁਛ ਵੀ ਹੁੰਦਾ। ਗੁਰਦੁਆਰੇ ਜਾਓ ਜਾਂ ਕੋਈ ਵੀ ਰਿਲੀਜੀਅਸ ਵਾਟਐਵਰ ਤੁਸੀਂ ਜਾਓ, ਮੱਥਾ ਟੇਕੋ, ਅਰਦਾਸ ਕਰੋ, ਸਾਰਾ ਕੁਛ ਮਿਲ ਜਾਊਗਾ।
ਨਹੀਂ, ਜਿਹੜਾ ਇੱਕ ਵਿਅਕਤੀ ਇਸ ਤਰ੍ਹਾਂ ਨਜ਼ਰੇ ਕਰ ਰਿਹਾ, ਕਹਿੰਦੇ ਤੁਹਾਨੂੰ ਕੀ, ਜੇ ਕਰਦੇ ਤਾਂ ਕਰਨ ਦਿਓ, ਉਹ ਪਬਲਿਕ ਪਲੇਸ ਹੈ, ਤੁਸੀਂ ਕਿਵੇਂ ਕਰ ਸਕਦੇ ਹੋ ਇਹ ਚੀਜ਼ਾਂ? ਕੋਈ ਬਾਬਾ ਖੇਤਰਫਲ ਨਾਂ ਦਾ ਕੋਈ ਕੌਣ ਬੰਦਾ, ਮੈਂ ਤਾਂ ਸੁਣਿਆ ਨਹੀਂ ਕਦੇ। ਸਾਡੀ ਕਿਹੜੀ ਸਾਡੀ ਤਾਂ ਮਾਤਾਵਾਂ ਕਦੇ ਇਹੋ ਜਿਹਾ ਕੰਮ ਕਰਦੀਆਂ ਨਹੀਂ। ਪਿੱਪਲ ਨੂੰ ਆਹੋ ਆਪਣੇ ਗਾਨਾ ਬੰਨ੍ਹਦੀਆਂ ਨੇ। ਕਿਸੇ ਦਰਖਤ ਨੂੰ ਪਾਣੀ ਪਾਉਣਾ ਚੰਗੀ ਗੱਲ ਹੈ, ਪਾਣੀ ਪਾਉਣਾ ਕਿਸੇ ਵੀ ਦਰਖਤ ਨੂੰ ਔਰ ਪਾਣੀ ਪਾਉਣਾ ਪਿਲਾਉਣਾ ਇਹ ਤਾਂ ਚੰਗੀ ਗੱਲ ਹੈ, ਪਰ ਤੁਸੀਂ ਆਹ ਨਹੀਂ ਨਾ ਕਰ ਸਕਦੇ ਕਿ ਸੜਕ ਦੇ ਉੱਪਰ ਖੜ ਕੇ ਤੁਸੀਂ ਆਹ ਜਾਦੂ ਟੂਣੋ ਕਰੋ। ਕਮਾਲ ਦੀ ਗੱਲ ਹੈ ਸਕਾਲਰ ਦੀ।
ਨਹੀਂ ਬਸ ਜੋ ਕੋਈ ਵੀ ਜਿਹੜੇ ਵੀ ਸੀ ਉਹ ਮੈਨੂੰ ਨਹੀਂ ਪਤਾ ਲੇਡੀਜ਼ ਕਿਹੜੇ ਰਿਲੀਜਨ ਦੀਆਂ ਜਾਂ ਹਿੰਦੂ ਸੀਗੀਆਂ ਉਹ ਜਾਂ ਸਿੱਖ ਸੀਗੀਆਂ, ਕੋਈ ਵੀ, ਪਰ ਮੇਰੇ ਖਿਆਲ ਨਾਲ ਕੋਈ ਉਹ ਵੀ ਹਿੰਦੂ ਲੋਕ ਵੀ ਬੜਾ ਆਪਣੇ ਮੰਦਿਰ ਜਾਂਦੇ ਨੇ, ਕੋਈ ਇਹੋ ਜਿਹੀਆਂ ਚੀਜ਼ਾਂ ਤੇ ਯਕੀਨ ਯਕੂਨ ਨਹੀਂ ਕਰਦੇ। ਪਰ I don't know ਕਿ ਉਹ ਕਿਹੜੀਆਂ ਹੈਗੀਆਂ।
ਮਿਹਰਬਾਨੀ,
ਏਦਾਂ ਕੁਛ ਨਹੀਂ ਹੁੰਦਾ। ਜੋ ਵੀ ਤੁਸੀਂ ਰਿਲੀਜੀਅਸ ਬੁੱਕ 'ਚ ਲਿਖਿਆ ਉੱਤੇ ਬਲੀਵ ਕਰੋ, ਏਦਾਂ ਕੁਛ ਨਹੀਂ ਹੁੰਦਾ। ਮਿਹਨਤ ਕਰੋ, ਤੁਹਾਡਾ ਫਲ ਮਿਲੂਗਾ। That's all.
ਮਿਹਰਬਾਨੀ। ਅਸੀਂ ਬਹੁਤ ਜਲਦੀ ਜੁੜ ਰਹੇ ਹਾਂ। ਆਪਣੇ ਖਿਆਲ ਰੱਖਣਾ, ਦੋ ਮਿੰਟ ਪਹਿਲਾਂ ਆਪਣੇ ਲਿੰਕ ਤੇ ਭੇਜ ਦਿਓ ਫਟਾਫਟ। ਔਰ ਪਹੁੰਚ ਚੁੱਕੇ ਹਾਂ ਸਵੀਟ ਮਹਿਲ ਤੋਂ, ਇਸ ਵੇਲੇ ਅਸੀਂ ਹਾਜ਼ਰ ਹੋ ਚੁੱਕੇ ਹਾਂ। ਮੇਰੀ ਲਾਈਨ ਤੇ ਸੋਢੀ ਜੀ, ਸੋਢੀ ਜੀ, welcome to show.
ਹਾਂ, thank you Bassi ਸਾਹਿਬ ਤੁਹਾਡਾ ਔਰ ਜਿੰਨੇ ਵੀ ਸਾਡੇ ਲਿਸਨਰ ਆ।